ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. POSU-NAMA channel the team ਚੀਮਾ ਸਾਹਿਬ ਜ਼ਿਲ੍ਹਾ ਸੰਗਰੂਰ ਦੇ ਵਿੱਚ ਮੌਜੂਦ ਹੈ ਔਰ ਮੈਂ ਦੱਸ ਦਿਆਂ ਕਿ ਅੱਜ ਇੱਥੇ ਬਕਾਇਦਾ ਤੌਰ ਤੇ ਬਾਬਾ ਸਾਹਿਬ ਦਾ ਇੱਕ ਸੌ ਚੌਂਤੀਵਾਂ ਜਨਮ ਦਿਵਸ ਹੈ, ਉਹ ਬੜੇ ਪਿਆਰ ਤੇ ਬੜੇ ਸ਼ਰਧਾ ਦੇ ਨਾਲ ਸੈਲੀਬ੍ਰੇਟ ਕੀਤਾ ਜਾ ਰਿਹਾ। ਔਰ ਮੈਂ ਦੱਸ ਦਿਆਂ ਕਿ ਇਹ ਜਿਹੜਾ ਸਟੈਚੂ ਹੈ ਬਾਬਾ ਸਾਹਿਬ ਦਾ, ਇਹ ਬਹੁਤ ਥੋੜੇ ਸਮੇਂ ਵਿੱਚ ਹੀ ਲੱਗਿਆ ਹੈ, ਕਿਉਂਕਿ ਇਹ ਕਮਿਊਨਿਟੀ ਹਾਲ ਵੀ ਬਾਬਾ ਸਾਹਿਬ ਦੇ ਨਾਮ ਤੇ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਕਮਿਊਨਿਟੀ ਸੈਂਟਰ ਹੈ, ਜਿਹੜਾ ਕਿ ਮਾਨਾ ਪੱਤੀ ਦੇ ਵਿੱਚ ਜ਼ਿਲ੍ਹਾ ਸੰਗਰੂਰ ਦੇ ਵਿੱਚ ਚੀਮਾ ਸਾਹਿਬ ਹੈ, ਇਹ ਉਸ ਦੇ ਵਿੱਚ ਬਹੁਤ ਹੀ ਖੂਬਸੂਰਤ ਬਣਿਆ ਹੋਇਆ ਹੈ। ਇਹ ਮੈਂ ਇਲਾਕੇ ਦੇ ਲੋਕਾਂ ਨੂੰ ਮੁਬਾਰਕਾਂ ਦਿੰਦਾ, ਇਸ ਯੂਨਿਟੀ ਨੂੰ, ਏਕਤਾ ਨੂੰ ਮੁਬਾਰਕਾਂ ਦਿੰਦਾ, ਜਿਨ੍ਹਾਂ ਦੀ ਬਦੌਲਤ ਇਹ ਸਾਰਾ ਹੀ ਕੁਝ ਜਿਹੜਾ ਉਹ ਅੱਜ ਆਪਾਂ ਵੇਖ ਰਹੇ ਹਾਂ। ਇਸੇ ਹੀ ਹਾਲ ਦੇ ਵਿੱਚ ਸਾਨੂੰ ਦੂਸਰੀ ਵਾਰ ਆਉਣ ਦਾ ਮੌਕਾ ਮਿਲਿਆ। ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਬਾਬਾ ਸਾਹਿਬ ਦਾ ਜਿਹੜਾ ਜਨਮ ਦਿਵਸ ਹੈ ਉਹ ਇਲਾਕਾ ਨਿਵਾਸੀਆਂ ਵੱਲੋਂ ਮਨਾਇਆ ਜਾ ਰਿਹਾ। ਮੈਂ ਇੱਕ ਵਾਰ ਫਿਰ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਨੌਜਵਾਨ ਪੀੜ੍ਹੀ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਹੈ। ਇਹ ਉਹ ਪਤਵੰਤੇ ਸੱਜਣ ਨੇ ਜੋ ਇਸ ਫੰਕਸ਼ਨ ਦੇ ਵਿੱਚ ਮੌਜੂਦ ਨੇ ਔਰ ਇਹ ਸਟੈਚੂ ਜਿਹੜਾ ਹੈ ਬਾਬਾ ਸਾਹਿਬ ਦਾ, ਇਹ ਕੁਝ ਦੇਰ ਪਹਿਲਾਂ ਹੀ ਪਿੰਡ ਵਾਸੀਆਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਲਗਾਇਆ ਗਿਆ ਹੈ, ਕਿਉਂਕਿ ਬਾਬਾ ਸਾਹਿਬ ਜਿਹੜੇ ਹੈ ਉਹ ਭਾਰਤ ਦੇ ਸੰਵਿਧਾਨ ਦੇ ਪਿਤਾਮਾ ਨੇ ਡਾਕਟਰ ਬੀ ਆਰ ਅੰਬੇਡਕਰ ਸਾਹਿਬ। ਔਰ ਵੱਡੀ ਗੱਲ ਇੱਥੇ ਹੈ ਕਿ ਭਾਰਤ ਰਤਨ ਨੇ, ਜਿਨ੍ਹਾਂ ਨੇ ਸਭ ਵਾਸਤੇ ਬਹੁਤ ਸਾਰਾ ਕੁਝ ਕੀਤਾ ਹੋਇਆ ਹੈ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਜਦੋਂ ਔਰਤ ਆਜ਼ਾਦ ਨਹੀਂ ਸੀ ਤਾਂ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਤਾਂ ਬਾਬਾ ਸਾਹਿਬ ਨੇ ਔਰਤਾਂ ਦੀ ਆਜ਼ਾਦੀ ਲਈ ਦਿਨ ਰਾਤ ਇੱਕ ਕੀਤਾ ਔਰ ਉਹਨਾਂ ਨੂੰ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਣ ਦਾ ਮੌਕਾ ਦਿੱਤਾ ਹੈ। ਅੱਜ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਤੁਸੀਂ ਦੇਖੋ ਕਿ ਕਿਸੇ ਵੀ ਫੀਲਡ ਦੇ ਵਿੱਚ ਤੁਸੀਂ ਚਲੇ ਜਾਓ, ਸਾਡੀਆਂ ਧੀਆਂ ਭੈਣਾਂ ਜਿਹੜੀਆਂ ਨੇ ਉਹ ਬੜੀ ਇੱਜ਼ਤ ਦੇ ਨਾਲ, ਬੜੇ ਸਨਮਾਨ ਦੇ ਨਾਲ ਜੌਬ ਕਰ ਰਹੀਆਂ ਨੇ। ਮੇਰੇ ਵੀਰ ਜੁੜੇ ਨੇ। ਸਰ, ਕੀ ਨਾਮ ਹੈ ਆਪ ਜੀ ਦਾ?
ਹੰਸਰਾਜ ਸਰ।
ਹੰਸਰਾਜ ਜੀ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ।
ਮੁਬਾਰਕਾਂ ਜੀ ਸਭ ਨੂੰ। ਸਭ ਤੋਂ ਪਹਿਲਾਂ ਇੱਥੇ ਪਹੁੰਚੇ ਹਰ ਇੱਕ ਪਤਵੰਤੇ ਸੱਜਣਾਂ ਨੂੰ ਸਾਡੇ ਵੱਲੋਂ ਤਹਿ ਦਿਲੋਂ ਧੰਨਵਾਦ, ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਜਿਨ੍ਹਾਂ ਨੇ ਸਾਨੂੰ ਹਰ ਇੱਕ ਅਧਿਕਾਰ ਲੈ ਕੇ ਦਿੱਤਾ। ਅੱਜ ਅਸੀਂ ਇੱਥੇ ਚੀਮਾ ਪਿੰਡ ਵਿੱਚ ਬਹੁਤ ਧੂਮ-ਧਾਮ ਨਾਲ ਇਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਡਾਕਟਰ ਭੀਮ ਰਾਓ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਰੱਖਦੇ ਸਨ, ਜਿਨ੍ਹਾਂ ਦਾ ਜਨਮ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਈਸਵੀ ਦੇ ਵਿੱਚ ਐਮਪੀ ਦੇ ਵਿੱਚ ਮਾਹੂ ਪਿੰਡ ਦੇ ਵਿੱਚ ਹੋਇਆ ਸੀਗਾ। ਇਹਨਾਂ ਦਾ ਨਾਮ ਪਿਆ ਸੀ ਜਿਹੜਾ, ਤਿੰਨ ਨਾਮ ਇਹਨਾਂ ਦੇ ਨਾਮ ਪਿੱਛੇ ਛੁਪੇ ਹੋਏ ਨੇਗੇ। ਇਹਨਾਂ ਦਾ ਨਾਮ ਇਹਨਾਂ ਦੇ ਮਾਤਾ ਪਿਤਾ ਵੱਲੋਂ ਨਹੀਂ, ਬਲਕਿ ਇਹਨਾਂ ਦੇ ਗੁਰੂ ਅੰਬੇਦਕਰ ਜੀ, ਕ੍ਰਿਸ਼ਨ ਕ੍ਰਿਸ਼ਨ ਅੰਬੇਦਕਰ ਜੀ ਵੱਲੋਂ ਰੱਖਿਆ ਗਿਆ ਸੀਗਾ। ਪਹਿਲਾ ਨਾਮ ਜੇ ਦੇਖਿਆ ਜਾਵੇ ਉਹਨਾਂ ਦੇ ਮਾਤਾ ਜੀ ਰਾਮ ਪਿਤਾ ਜੀ, ਤੇ ਦੂਸਰਾ ਉਹਨਾਂ ਦੇ ਮਾਤਾ ਜੀ, ਤੀਸਰਾ ਕ੍ਰਿਸ਼ਨ ਅੰਬੇਦਕਰ ਜੀ ਜਿਹੜੇ ਉਹਨਾਂ ਦੇ ਗੁਰੂ ਸੀ, ਉਹਨਾਂ ਦੇ ਨਾਮ ਉੱਪਰ ਰੱਖਿਆ ਗਿਆ ਸੀ। ਅੰਬੇਦਕਰ ਜੀ ਸਾਨੂੰ ਉਹ ਇੱਕ ਸ਼ਖਸੀਅਤ ਨੇ ਜਿਨ੍ਹਾਂ ਨੇ ਸਾਨੂੰ ਆਪਣੇ ਹੱਕ ਲੈ ਕੇ ਦਿੱਤੇ। ਜਿਸ ਟਾਈਮ ਸਾਡੇ ਸਨ ਔਰਤ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਸੀਗਾ, ਉਸ ਟਾਈਮ ਇਹ ਸਾਡੇ ਲੋਕਾਂ ਲਈ ਲੜੇ, ਸਾਡੇ ਹੱਕਾਂ ਲਈ ਲੜੇ ਤੇ ਔਰਤ ਨੂੰ ਇੱਥੇ ਤੱਕ ਕਿ ਅਨਪੜ੍ਹ ਲੋਕਾਂ ਨੂੰ ਵੋਟ ਪਾਉਣ ਤੱਕ ਦਾ ਅਧਿਕਾਰ ਨਹੀਂ ਸੀ। ਜਿਸ ਟਾਈਮ ਇਹ ਬੰਗਾਲ ਦੇ ਵਿੱਚ ਆਪਣੀ ਚੋਣ ਲੜ ਕੇ ਜਿੱਤੇ ਸਨ, ਉਸ ਟਾਈਮ ਦੇ ਸਮੇਂ ਦੇ ਤੋਂ ਲੈ ਕੇ ਤੇ ਹੁਣ ਤੱਕ ਸਾਨੂੰ ਵੋਟ ਪਾਉਣ ਦਾ ਅਧਿਕਾਰ ਦਿਵਾਇਆ, ਸਾਡੇ ਹੱਕ ਦਿਵਾਏ। ਅਸੀਂ ਇਹਨਾਂ ਲਈ ਦਿਲੋਂ ਧੰਨਵਾਦ ਕਰਦੇ ਹਾਂ ਤੇ ਇੱਥੇ ਪਹੁੰਚੇ ਹਰ ਇੱਕ ਸੱਜਣ ਦਾ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਸਾਨੂੰ ਅੱਗੇ ਵੀ ਅਸੀਂ ਇਹੀ ਆਸ ਕਰਦੇ ਹਾਂ ਕਿ ਇਹਨਾਂ ਦਾ ਦਿਨ ਇਸੇ ਤਰ੍ਹਾਂ ਹੀ ਮਨਾਉਂਦੇ ਰਹਾਂਗੇ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਸਿਮਰਨਜੀਤ ਸਿੰਘ ਜੀ।
ਸਿਮਰਨ ਜੀ, ਸਭ ਤੋਂ ਪਹਿਲਾਂ ਅੱਜ ਵਿਸ਼ੇਸ਼ ਦਿਨ ਹੈ, ਬਾਬਾ ਸਾਹਿਬ ਦਾ ਜਨਮ ਦਿਨ ਹੈ, ਕੀ ਕਹਿਣਾ ਚਾਹੁੰਦੇ ਹੋ ਔਰ ਮੁਬਾਰਕਾਂ ਆਪ ਜੀ ਨੂੰ?
ਆਪ ਜੀ ਨੂੰ ਵੀ ਮੁਬਾਰਕਾਂ ਜੀ। ਅ- ਸਭ ਤੋਂ ਪਹਿਲਾਂ ਤਾਂ ਮੈਂ ਸ- ਆਪ ਜੀ ਦਾ ਧੰਨਵਾਦ ਕਰਦਾ ਹਾਂ, ਜੋ ਆਪਾਂ ਪਹਿਲਾਂ ਵੀ ਦੋ ਤਿੰਨ ਵਾਰੀ ਮਿਲ ਚੁੱਕੇ ਆਂਗੇ, ਸੋ ਤੁਸੀਂ ਸਾਡੇ ਨਾਲ ਜੁੜੇ ਹੋ ਤੇ ਅਸੀਂ ਅ, ਜੋ ਡਾਕਟਰ AMBADKar ਜੀ ਦਾ ਸਟੈਚੂ ਜੋ ਅਸੀਂ ਪਿੱਛੇ ਪਿੱਛੇ ਜਿਹੇ ਲੈ ਕੇ ਆਏ ਸੀ, ਜੋ ਚਾਰ ਪੰਜ ਦਿਨ ਹੋਏ ਨੇ ਹੁਣੇ ਅਸੀਂ ਲਗਾਇਆ ਗਿਆ।
ਜੀ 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 ਬਿਲਕੁਲ ਜੀ। ਜੀ ਜੀ
ਅਸੀਂ ਪ੍ਰੋਗਰਾਮ ਤਾਂ ਪਿਛਲੇ ਚਾਰ ਪੰਜ ਸਾਲਾਂ ਤੋਂ ਕਰਾ ਰਹੇ ਹਾਂ, ਪਰ ਸਥਾਨ ਸਾਨੂੰ ਇਹ ਇਸ ਵਾਰ ਮਿਲਿਆ ਹੈਗਾ ਡਾਕਟਰ ਭੀਮ ਰਾਓ AMBADKar ਜੀ ਦਾ, ਇਸ ਲਈ ਅਸੀਂ ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ।
ਬਿਲਕੁਲ ਜੀ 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 ਸਿਮਰਨ ਜੀ, ਧੰਨਵਾਦ ਤੁਹਾਡਾ, ਬੜੇ ਪਿਆਰੇ ਇਨਸਾਨ ਹੋ ਤੁਸੀਂ ਔਰ ਤੁਸੀਂ ਮੇਰੇ ਵੀਰ ਬਹੁਤ ਸੋਹਣੀਆਂ ਗੱਲਾਂ ਬਾਤਾਂ। ਆਪ ਜੀ ਦਾ ਕੀ ਨਾਮ ਹੈ?
ਗੁਰਸੇਵਕ ਸਿੰਘ ਹੈ ਜੀ ਨਾਮ।
ਗੁਰਸੇਵਕ ਜੀ, ਵਾਕਈ ਨਾਮ ਹੀ ਬੜਾ ਪਿਆਰਾ ਹੈ, ਗੁਰੂ ਕਾ ਦਸ ਸੇਵਕ, ਕਿਉਂਕਿ ਨਾਮ ਜਿਹੜਾ ਹੈ ਬੜੀਆਂ ਰੂਹਾਂ ਵੱਲੋਂ ਦਿੱਤਾ ਜਾਂਦਾ ਹੈ। ਅੱਜ ਦੇ ਵਿਸ਼ੇਸ਼ ਦਿਨ ਤੇ ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਨੂੰ ਪਹਿਲਾਂ ਤਾਂ ਜੈ ਭੀਮ, ਜੈ ਭਾਰਤ ਜੀ।
ਜੈ ਭਾਰਤ।
ਬਾਕੀ ਮੈਂ ਸਾਰੇ ਨਗਰ ਨਿਵਾਸੀ ਚੀਮਾ ਦਾ ਤੇ ਸਾਰੇ ਸਮੂਹ ਭਾਰਤ ਦਾ ਧੰਨਵਾਦ ਤਹਿ ਦਿਲੋਂ ਕਰਦਾ ਤੇ ਜਨਮ ਦਿਨ ਦੀਆਂ ਸਾਰਿਆਂ ਨੂੰ ਇਹ ਲੱਖ ਲੱਖ ਮੁਬਾਰਕਾਂ ਦਿੰਦਾ।
ਕੀ ਬਾਤ ਹੈ ਜੀ, ਬਹੁਤ ਗੁਰਸੇਵਕ ਜੀ, thank you very much.
ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰੇ ਵੀਰ ਹੋਰ ਵੀ ਨੇ, ਆਪ ਜੀ ਦਾ ਕੀ? ਮੈਂ ਤੁਹਾਨੂੰ ਜਾਣਦਾ ਸਰ, ਕਮਾਲ ਦੀ ਗੱਲ ਹੈ ਕਿ ਮਨਜੀਤ ਸਿੰਘ, ਰਣਜੀਤ ਸਿੰਘ, ਰਣਜੀਤ ਸਿੰਘ ਜੀ, ਸਭ ਤੋਂ ਪਹਿਲਾਂ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਰਣਜੀਤ ਸਿੰਘ ਜੀ, ਰਣਜੀਤ ਸਿੰਘ। ਹਾਂ, ਤੁਹਾਨੂੰ ਵੀ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੌਕੇ?
ਬਹੁਤ ਖੁਸ਼ੀ ਹੈ ਜੀ ਸਾਨੂੰ ਵੀ ਇਹ ਦਿਨ ਮਨਾਓ।
ਜੀ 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 ਮਤਲਬ ਅੱਜ ਸੰਗਤ ਆਈ ਹੈ
ਹਾਂਜੀ, ਸੰਗਤ ਧੰਨਵਾਦ ਕਰਦੇ ਹਾਂ ਜੀ ਸਾਰੀ ਸੰਗਤ ਦਾ ਜੀ।
ਜੀ।
ਹਾਂਜੀ।
ਬਿਲਕੁਲ ਜੀ, ਅਸੀਂ ਧੰਨਵਾਦ ਹੈ ਜਿਹੜੇ ਕਿ ਮਤਲਬ ਅਸੀਂ ਮਤਲਬ ਇਹ ਅੱਜ ਇੱਥੇ ਪਹੁੰਚੇ ਆ ਬਾਬਾ ਧਰਮਾ ਜੀ ਬਦੌਲਤ, ਸਤਨਾਮ ਸਿੰਘ ਫੌਜੀ ਜੀ ਦੀ ਬਦੌਲਤ, ਜਸਵੀਰ ਸਿੰਘ ਸੀਰਾ ਸਾਹਿਬ ਦੀ ਬਦੌਲਤ, ਜਿਨ੍ਹਾਂ ਨੇ ਅੱਜ ਸੱਚਮੁੱਚ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ। ਮੇਰੇ ਵੀਰ ਇੱਕ ਜੁੜੇ ਨੇ ਔਰ ਬਹੁਤ ਪਿਆਰੇ ਇਨਸਾਨ ਨੇ, ਸਾਡੇ ਕੋਲ ਬੈਠੇ ਰਹੇ ਨੇ। ਪਹਿਲਾਂ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਚਰਨ ਸਪਰਸ਼ ਕੀਤੇ ਨੇ ਔਰ ਅੱਜ ਦੇ ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਮੁਬਾਰਕਾਂ ਆਪਣੇ ਡਾਕਟਰ AMBADKar ਦੇ ਜਨਮ ਦਿਹਾੜੇ ਤੇ ਤੇ ਬਹੁਤ ਬਹੁਤ ਇਸ ਇਸ ਮਹਾਨ ਦੀ ਅਸੀਂ ਬੜੇ ਬਜ਼ੁਰਗ ਇਸ ਸ਼ਕਤੀ ਦੀ ਅਸੀਂ ਦੇਣ ਨਹੀਂ ਦੇ ਸਕਦੇ।
ਜੀ? ਆਏ
ਇਹ ਸ਼ਕਤੀ ਨੇ ਸਾਨੂੰ ਬਹੁਤ ਕੁਝ ਸਿਖਾਇਆ ਹੈ। ਸਾਡੇ ਲੋਕਾਂ ਨੂੰ ਬੈਠਣ ਉੱਠਣ ਦਾ ਵੀ ਨਹੀਂ ਪਤਾ ਸੀ। ਅੱਜ ਜਿਹੜੇ ਅਸੀਂ ਆ ਜਰਾਬਾਂ ਜੋੜੇ ਪਾ ਕੇ ਬੈਠੇ ਹਾਂ ਤਾਂ ਇਸ ਮਹਾਨ ਦੇ ਦੇ- ਦੇਣ ਹੈ।
ਹੂੰ ਜੀ
ਇਸ ਮ- ਡਾਕਟਰ ਬਾਦ ਡਾਕਟਰ AMBADKar ਜੀ ਦੀ ਬਹੁਤ ਵੱਡੀ ਮਹਾਨ ਦੇਣ ਹੈ ਸਾਨੂੰ।
ਬਿਲਕੁਲ।
ਸਾਡੇ ਲੋਕਾਂ ਦਾ ਪਤਾ ਹੀ ਨਹੀਂ ਸੀ ਵੀ ਕਿੱਥੇ ਜਾਣਾ, ਕਿੱਥੇ ਆਉਣਾ ਹੈ।
ਕੀ ਆਏ ਹਾਏ, ਸਹੀ ਗੱਲ।
ਹਾਲ ਤੱਕ ਨਹੀਂ ਪਤਾ।
ਹਾਂ
ਅਸੀਂ ਜੇ ਲੱਖ ਫਿਰਦੇ ਹਾਂ, ਰੋਜ਼ ਗੇੜੇ ਦਿੰਦੇ ਹਾਂ, ਪਰ ਸਾਡੇ ਘਰਾਂ ਦੇ ਵਿੱਚ ਕਿਸੇ ਦੀ ਫੋਟੋ ਹੀ ਲੱਗੀ ਹੋਊਗੀ, ਉਹ ਦੂਜਾ ਦੇਵਤਿਆਂ ਦੀਆਂ ਫੋਟੋ ਲੱਗੀਆਂ ਹੋਣਗੀਆਂ।
ਹਾਂ, ਓ
ਮੈਂ ਕਦੇ ਫਿਰਦਾ ਰਹਿਣਾ, ਮੈਂ ਇੱਕ ਛੋਟਾ ਜਿਹਾ ਗਰੀਬ ਪਰਿਵਾਰ ਚੋਂ ਹਾਂ।
ਜੀ।
ਕਿਸੇ ਦੇ ਸਮਾਜਦਾਰ ਦੇ ਡਾਕਟਰ AMBADKar ਦੀ ਫੋਟੋ ਲੱਗੀ ਦਿਖਾਇਓ ਜਾਂ ਗੁਰੂ ਰਵਿਦਾਸ ਦੀ ਫੋਟੋ ਲੱਗੀ ਦਿਖਾਇਓ, ਵਾਲਮੀਕ ਜੀ ਦੀ ਫੋਟੋ ਲੱਗੀ ਦਿਖਾਇਓ। ਸਾਡੇ ਵਾਲੇ ਮਹਾਨ ਨੇ ਸਾਰੇ ਨਹੀਂ ਲਾਉਂਦੇ ਨੇ
ਹਾਂ, ਸਾਡੇ ਘਰਾਂ ਚੋਂ ਗਾਇਬ ਨੇ,
ਗਏ, ਸਾਡੇ ਵਾਲੇ ਮਹਾਨ ਬਣਾ ਕਰ ਦੁੱਖ ਲੱਗਦਾ ਸਾਡੇ।
ਦੁੱਖ ਲੱਗਦਾ।
ਘ- ਮੈਂ ਸਾਰਾ ਇਸੇ ਕਰਕੇ ਬੇਨਤੀ ਇਹੀ ਕਰਾਂਗਾ ਬੇਟਾ ਬਾਬਾ ਸਾਹਿਬ ਦੀ ਛਤਰ ਸਾਹਿਬ ਥੱਲੇ ਵੀ ਹਰੇਕ ਘਰ ਘਰ ਫੋਟੋ ਹੋਵੇ ਤੇ ਸੰਵਿਧਾਨ ਹੋਵੇ,
ਹਾਂ, ਸਵੇਰੇ ਉੱਠਦਿਆਂ ਬੈਠਦਿਆਂ ਉਹਨਾਂ ਦਾ ਸਰੂਪ ਜਿਹੜਾ ਹੈ ਸਾਡੇ ਨਜ਼ਰਾਂ।
ਨਾਮ। ਲੋਕਾਂ ਨੂੰ ਧੂਫ ਕਰਦੇ, ਇਹਨਾਂ ਨੂੰ ਧੂਫ ਕਰਨੇ ਹੱਕ ਬਣਦਾ।
ਹਾਂ
ਜੇ ਅਸੀਂ ਲੋਕਾਂ ਦੇ ਹੋਰ ਬਹਿਬਰਾਂ ਦੇ ਉਹ ਕਰਦੇ, ਉਹ ਨਹੀਂ ਕਰਦੇ, ਪਰ ਉਹਨਾਂ ਦਾ ਵੀ ਇਹਨਾਂ ਦੇ ਸਤਿਕਾਰ ਕਰਨਾ ਚਾਹੀਦਾ ਹਰ ਵਕਤ।
ਜੀ,
ਸਾਡੇ ਬੱਚੇ ਚ ਪੜ੍ਹੇ ਨੇ, ਮੇਰੇ ਬੱਚੇ ਵੀ ਐਮ ਏ ਪੀ ਕਰੀ ਹੋਈ ਹੈ ਤੇ ਬੀਐਡ ਕੀਤੀ ਹੈ ਨੇ ਨੂੰਹਾਂ ਦੀ ਤੇ ਕੁੜੀਆਂ ਨੇ ਵੀ ਕੀਤੀ ਹੋਈ ਹੈ।
ਕੀ ਬਾਤ ਹੈ, ਕੀ ਜੀ ਜੀ, ਇਹਦੀ ਬਦੌਲਤ।
ਇਹਦੀ ਇਹਦੀ ਮਾ- ਇਹਦੇ ਸਾ- ਦੇਣਾ ਹੈ, ਇਹਦੀ ਬਦੌਲਤ ਤੇ ਸਾਨੂੰ ਕੋਈ ਪਤਾ ਨਹੀਂ ਸੀ।
ਸੋ ਬਹੁਤ ਚੰਗਾ ਲੱਗਾ ਮੇਰੇ ਵੀਰ, ਬਹੁਤ ਵਧੀਆ ਗੱਲਾਂ ਕੀਤੀਆਂ ਕਿ ਜਿਨ੍ਹਾਂ ਦੀ ਬਦੌਲਤ ਅਸੀਂ ਮਤਲਬ ਆਨੰਦ ਮਾਣ ਰਹੇ ਹਾਂ ਜ਼ਿੰਦਗੀ ਦਾ, ਲੇਕਿਨ ਉਹਨਾਂ ਦੀਆਂ ਫੋਟੋਆਂ ਘਰਾਂ ਦੇ ਵਿੱਚੋਂ ਗਾਇਬ ਹੈ।
ਗਾਇਬ ਨੇ।
ਦੇਖੋ ਕਿੱਡੀ ਕਿੱਡੀ ਵੱਡੀ ਗੱਲ ਕੀਤੀ ਹੈ। ਹੋਰ ਅਸੀਂ ਬਹੁਤ ਸਾਰੀਆਂ ਫੋਟੋਆਂ ਲਾ ਲੈਂਦੇ ਆ, ਲੇਕਿਨ ਜਿਨ੍ਹਾਂ ਨੇ ਸਾਨੂੰ ਇਹ ਬੋਲਣਾ, ਚੱਲਣਾ, ਤੁਰਨਾ, ਵੋਟ ਦਾ ਅਧਿਕਾਰ, ਔਰ ਸਤਿਗੁਰ ਰਵਿਦਾਸ ਮਹਾਰਾਜ ਜੀ ਦੇਖੋ ਜਦੋਂ ਉਹ ਅਵਰਨ ਦੇ ਵਿੱਚ ਪੈਦਾ ਹੋਏ ਤਾਂ ਕਿਸ ਤਰ੍ਹਾਂ ਦੇ ਹਾਲਾਤ ਸੀ, ਨਾ ਬੋਲਣ ਦਾ ਨਾ ਚੱਲਣ ਦਾ, ਈਵਨ ਕਿ ਸਾਨੂੰ ਪਾਣੀ ਪੀਣ ਦਾ ਵੀ ਕਿਤੇ ਕਿਸੇ ਜਗ੍ਹਾ ਤੋਂ ਅਧਿਕਾਰ ਨਹੀਂ ਸੀ। ਉਹਨਾਂ ਨੇ ਆਪਣੀ ਆਪਣੀ ਉਸ ਰੱਬੀ ਰੂਹਾਨੀਅਤ ਸ਼ਕਤੀ ਦੇ ਨਾਲ ਸਾਨੂੰ ਉਹਨਾਂ ਨੇ ਸਾਰੇ ਅਧਿਕਾਰ ਲੈ ਕੇ ਦਿੱਤੇ ਨੇ। ਸੋ ਵੀਰ ਜੀ, ਤੁਸੀਂ ਗੱਲਾਂ ਬਾਤਾਂ ਕੀਤੀਆਂ, ਬੜੀਆਂ ਦਿਲ ਨੂੰ ਲੱਗੀਆਂ ਗੱਲਾਂ ਬਾਤਾਂ, ਧੰਨਵਾਦ ਮੇਰੇ।
ਬਹੁਤ ਮੈਨੂੰ ਬਹੁਤ ਸਾਰੇ ਹੋਏ ਸੀ।